ਜੈ ਭੀਮ, ਜੈ ਭਾਰਤ। ਦੇਸ਼ ਨੂੰ ਆਜ਼ਾਦ ਹੋਇਆਂ ਨੂੰ ਅਠੱਤਰ ਸਾਲ ਹੋ ਗਏ ਨੇ, ਜਿੱਥੇ ਸਭ ਤੋਂ ਪਹਿਲਾਂ ਮੈਂ ਆਜ਼ਾਦੀ ਦਿਵਸ ਦੀਆਂ ਤੁਹਾਡੇ ਮਾਧਿਅਮ ਤੋਂ ਰਾਹੀਂ ਦੇਸ਼ ਵਿਦੇਸ਼ ਦੀਆਂ ਸਤ ਸੰਗਤਾਂ ਨੂੰ, ਉਹਨਾਂ ਨੂੰ ਵਧਾਈ ਦਿੰਦਾ, ਮੁਬਾਰਕਬਾਦ ਦਿੰਦਾ ਹੈ ਕਿ ਅਸੀਂ ਅੱਜ ਦੇ ਅਠੱਤਰ ਸਾਲ ਦੀ ਆਜ਼ਾਦੀ ਤੋਂ ਪਾਰ ਕਰ ਲਿਆ ਹੈ। ਪਰ ਉਹਦੇ ਨਾਲ ਨਾਲ ਅੱਜ ਦੇ ਇਸ ਮੌਕੇ ਤੇ ਜਦੋਂ ਅਸੀਂ ਅਠੱਤਰਵੀਂ ਅਜ- ਆਜ਼ਾਦੀ ਦੀ ਯੰਗ ਜਿਹੜੀ ਹੈ ਵਰ੍ਹੇਗੰਢ ਮਨਾ ਰਹੇ ਹਾਂ, ਉਹਦੇ ਨਾਲ ਅੱਜ ਦੇ ਇਸ ਮੌਕੇ ਤੇ ਉਹ ਪੰਜਾਬ ਜਿਹਨੇ ਪੰਜਾਬ ਨੇ ਦੇਸ਼ ਦੇ ਹਰ ਖੇਤਰ ਹਰੀ ਕ੍ਰਾਂਤੀ ਦੇ ਲਈ, ਦੁੱਧ ਲਈ ਇੱਕ ਇਨਕਲਾਬ ਲਿਆਂਦਾ ਸੀ, ਅੱਜ ਉਸ ਪੰਜਾਬ ਵਿੱਚ ਪਿਛਲੇ ਸਮੇਂ 'ਚ ਸਰਕਾਰਾਂ ਦੀਆਂ ਗਲਤ ਨੀਤੀਆਂ ਦੇ ਨਾਲ, ਬਿਊਰੋਕਰੇਟਿਕ ਔਰ ਰਾਜਨੀਤਿਕ ਲੋਕਾਂ ਦੀ ਮਿਲੀ ਭੁਗਤ ਦੇ ਨਾਲ ਜਿਹੜਾ ਡਰੱਗ ਮਾਫੀਆ ਪੰਜਾਬ 'ਚ ਹਾਵੀ ਹੋਇਆ ਹੈ, ਉਸ ਡਰੱਗ ਮਾਫੀਆ ਨੇ ਜਿਹੜਾ ਹੈ ਅਣ ਸਮੇਂ ਤੇ ਬੇਵਕਤੀ ਜਿਹੜੇ ਨੇ ਮਾਵਾਂ ਦੇ ਪੁੱਤ ਜਿਹੜੇ ਨੇ ਉਸ ਨਸ਼ੇ ਨੇ ਖਾਧੇ ਨੇ, ਭੈਣਾਂ ਦੇ ਵੀਰ ਖਾਧੇ ਨੇ। ਆਓ ਅੱਜ ਦੇ ਇਸ ਆਜ਼ਾਦੀ ਦਿਵਸ ਤੇ ਬਾਈ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਵਿੱਚ ਪੰਜਾਬ ਸੰਭਾਲੋ ਮੁਹਿੰਮ ਜਿਹੜੀ ਸ਼ੁਰੂ ਕੀਤੀ ਗਈ ਹੈ, ਇਹ ਮੁਹਿੰਮ ਉਸ ਡਰੱਗ ਮਾਫੀਆ ਤੋਂ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ, ਨਿਜਾਤ ਪਾਉਣ ਦੇ ਲਈ ਜਿਹੜੀ ਹੈ ਮੁਹਿੰਮ ਸ਼ੁਰੂ ਕੀਤੀ ਗਈ ਹੈ। ਔਰ ਇਸ ਡਰੱਗ ਮਾਫੀਆ ਦੇ ਨਾਲ ਨਾਲ ਹੋਰ ਜਿਹੜੇ ਨੇ ਪੰਜਾਬ 'ਚ ਇੱਕ ਮਾਫੀਆ ਨਹੀਂ, ਵੱਖਰੇ ਵੱਖਰੇ ਰੂਪ 'ਚ ਜਿਹੜੇ ਵਿੱਦਿਅਕ ਅਦਾਰੇ ਤੇ ਉਹ ਜਿਹੜਾ ਮਾਫੀਆ ਭਾਰੂ ਹੈ, ਵੱਖ-ਵੱਖ ਖੇਤਰਾਂ 'ਚ ਜਿਹੜੇ ਨੇ ਉਹ ਮਾਫੀਆ ਦੇ ਜਿਹੜੇ ਲੋਕ ਜਿਹੜੇ ਹਾਵੀ ਹੋ ਚੁੱਕੇ ਨੇ। ਅਜਿਹੇ ਲੋਕਾਂ ਤੋਂ ਪੰਜਾਬ ਨੂੰ ਆਜ਼ਾਦ ਕਰਾਉਣ ਦੇ ਲਈ, ਪੰਜਾਬੀਆਂ ਨੂੰ ਆਜ਼ਾਦ ਕਰਾਉਣ ਦੇ ਲਈ ਸਾਨੂੰ ਇੱਕ ਨਵੀਂ ਅੱਜ ਦੇ ਇਸ ਆਜ਼ਾਦੀ ਦੇ ਮੌਕੇ ਤੇ ਉਹ ਜੰਗ ਲੜਨ ਦੇ ਲਈ ਜਿਹੜਾ ਜੋ ਬਹੁਜਨ ਸਮਾਜ ਪਾਰਟੀ ਵੱਲੋਂ ਪੰਜਾਬ ਸੰਭਾਲੋ ਮੁਹਿੰਮ ਸ਼ੁਰੂ ਕੀਤੀ ਗਈ ਹੈ, ਉਹਦਾ ਹਿੱਸਾ ਬਣ ਕੇ ਉਹਦਾ ਸਹਿਯੋਗ ਕਰਨ ਦੀ ਅਸੀਂ ਅਪੀਲ ਕਰਦੇ ਹਾਂ। ਆਓ ਆਪਣੀ ਆਜ਼ਾਦੀ ਨੂੰ ਕਾਇਮ ਰੱਖਣ ਦੇ ਲਈ, ਅਜਿਹੇ ਨਿਜ਼ਾਮ ਨੂੰ ਖਤਮ ਕਰਨ ਦੇ ਲਈ, ਜਿਹੜੇ ਇਸ ਨਿਜ਼ਾਮ ਨੂੰ ਹੱਲਾਸ਼ੇਰੀ ਦਿੰਦੇ ਲੋਕ ਨੇ, ਉਹ ਚਾਹੇ ਬਿਊਰੋਕਰੇਟ ਨੇ, ਚਾਹੇ ਪੋਲੀਟੀਸ਼ੀਅਨ ਨੇ, ਕਿਸੇ ਵੀ ਮਕਾਮ ਤੇ ਖੜ੍ਹੇ ਨੇ, ਸਾਨੂੰ ਉਹਨਾਂ ਲੋਕਾਂ ਦੀਆਂ ਗਲਤ ਨੀਤੀਆਂ ਦੇ ਖਿਲਾਫ ਜਿਹੜੀ ਹੈ ਆਵਾਜ਼ ਬੁਲੰਦ ਕਰੀਏ, ਤਦੇ ਵੀ ਦੇਸ਼ ਦੀ ਜਿਹੜੀ ਹੈ ਪੰਜਾਬ ਦੀ ਆਜ਼ਾਦੀ ਨੂੰ ਕਾਇਮ ਰੱਖਿਆ ਜਾ ਰੱਖਿਆ ਜਾ ਸਕਦਾ। ਧੰਨਵਾਦ। ਜੈ ਭੀਮ, ਜੈ ਭਾਰਤ।